ਉਹ ਕੀ ਹਾਲ ਆ ਸ਼ੇਰਾ ਭਗਿਆ? ਆ ਠੀਕ ਆ ਤਾ, ਠੀਕ ਆ, ਤੂੰ ਸੁਣਾ ਕਿਵੇਂ ਆ? ਕੀ ਲੈ ਕੇ ਆਇਆ? ਉਹ ਮਾੜੂ ਵਾਸਤੇ ਲੈ ਕੇ ਆਇਆ ਸੀ ਪਕੌੜੇ ਹੀ ਯਾਰ। ਉਹ ਮੈਂ ਸੱਦਿਆ ਸੀ, ਮੈਂ ਫੋਨ ਮਾਰਿਆ ਗੱਗੂ ਨੂੰ ਤੇ ਗੱਗੂ ਨੇ ਕੋਈ ਜਵਾਬ ਹੀ ਨਹੀਂ ਦਿੱਤਾ। ਹੋਰ ਤਕੜਾ ਤੂੰ? ਮੈਂ ਤਾਂ ਠੀਕ ਆ ਤਾ, ਇਹ ਤਾਂ ਤੜਕੇ ਦਾ ਤੈਨੂੰ ਗਾਲਾਂ ਦੇਈ ਜਾਂਦਾ, ਤੂੰ ਇਹਨੂੰ ਪਕੌੜੇ ਦੇਣ ਆ ਗਿਆ। ਤੜਕੇ ਦਾ ਤੇਰੀ ਮਾਂ ਭੈਣ ਇੱਕ ਕਰੀ ਜਾਣ। ਨਹੀਂ ਯਾਰ, ਮਾੜੂ ਤਾਂ ਇਹੋ ਜਿਹਾ ਬੰਦਾ ਹੀ ਹੈ ਨਹੀਂ। ਉਹ ਗੱਗਿਆ, ਉਹ ਗੱਗਿਆ,
ਉਹ ਬਖਤੌਰੇ ਆ ਗਿਆ।
ਉਹ ਕੀ ਹਾਲ ਆ ਮਾੜੋ ਸਿਓ?
ਉਹ ਚੰਗਿਆ, ਤੈਨੂੰ ਕੀ ਆਂਦਾ ਉਹਦਾ
ਕੀ ਹੋ ਗਿਆ ਮਾੜੂ?
ਉਹਦਾ ਬਖਤੌਰਾ।
ਆਉਣਾ ਆਉਣਾ, ਇੱਕ ਮਿੰਟ ਰੁਕ ਜਾ।
ਪਹਿਲਾਂ ਤਾਂ ਫੀੜਾ ਮੰਗਾ ਤੇ ਤੂੰ ਆਹ ਪੱਖਾ ਬੰਦ ਕਰ ਦੇ।
ਹਾਂ,
ਪੱਖਾ ਕਰ ਦਿੰਦਾ, ਮੈਂ ਕਰ ਦਿੰਦਾ ਬੰਦ ਯਾਰ।
ਵੇਖ ਵੇ
ਹੋਰ ਸੁਣਾ ਕੀ ਹਾਲ ਆ? ਆ ਲਾਈਟ ਤਾਂ ਛੱਡ ਯਾਰ, ਲਾਈਟ ਛੱਡ ਜਵਾਕਾ।
ਆਹ ਪੱਕੀ ਆਂਦੇ ਹੁਣ
ਲਾਈਟ ਖਰਾਬ ਆ।
ਉਹ ਐ ਮੂੰਹ ਕਰ ਲਾ ਮਾੜਾ ਸਿਆ ਇੱਧਰ।
ਕਿਆ ਬਈ, ਉਹ ਕੀ ਆਂਦੇ ਪਕੌੜੇ ਹੋਰ ਤੇ ਮੈਂ ਕਹਾ ਉਹਨੇ ਕਹਾ
ਹਉ ਕਿਹੜੇ ਬਈ? ਆ ਪਕੌੜੇ ਲੈ ਕੇ ਆਇਆ ਮੈਂ ਤਾਂ ਯਾਰ।
ਕਿੱਥੇ ਆ?
ਆ ਵੇ ਮੇਰੇ ਕੋਲੇ ਆ, ਆ ਵੇ
ਹੈਲੋ,
ਆ ਰਾਮਾ ਮੈਨੂੰ ਆਂਦਾ ਤੇ
ਆ ਕੱਟੇ ਲਿਆ
ਮੈਂ ਤਾਂ ਹੁਣੇ ਲੈ ਕੇ ਆਇਆ, ਤੈਨੂੰ ਤਾਂ ਫੋਨ ਮਾਰਿਆ ਸੀ ਗੱਗੇ ਨੇ।
ਮੈਨੂੰ ਕਾਹਨੂੰ ਕੱਕਾ ਜਾਂਦਾ। ਹਾਂ, ਮੇਰੇ ਕੋਲ ਗਿਆ ਇਹ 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 ਉਹ ਜਿਹੜਾ ਆਪਣਾ
ਉਹ ਕੌਲੀ ਚ ਪਾ ਦੇ ਇਹ, ਐਂ ਥੋੜਾ ਲਿਫਾਫਾ ਬਣੂ। ਕੌਲੀ ਪਾ ਕੇ ਲਿਆਉਣਾ ਵਾ।
ਉਹ ਫਫੜਾ ਯਾਰ, ਖਾ ਲੈਣ ਦੇ ਤੂੰ।
ਹਾਂ, ਉਹ ਤੱਕੜੀਆਂ ਵਾਲਾ ਬਖਤੌਰੇ। ਹਾਂ, ਉਹ ਆ ਦੇ ਨਾ ਆ ਆ ਦੇ ਸੇਵਾ ਕਰਦਾ।
ਹਾਂ,
ਹਾਂ, ਕੁੱਤੇ ਦੇ ਬੱਦੇ ਦੇਵੇ ਘਰ।
ਉਹ ਤਾਂ ਠੀਕ ਆ ਯਾਰ, ਰਾਮਾ ਕਹੀ ਜਾਂਦਾ ਤੈਨੂੰ ਗਾਲਾਂ ਹੀ ਕੱਢੀ ਜਾਂਦਾ ਤੜਕੇ ਦੀ।
ਨਾ ਨਾ ਨਾ, ਤੂੰ ਤਾਂ ਸੇਵਾ ਮੇਰੀ ਸੇਵਾ ਕਰਕੇ ਗਿਆ, ਤੈਨੂੰ ਮਾਂ ਕਹਿੰਦਾ ਰਿਹਾ ਝੂਠ ਮਾਰਦੇ ਜਵਾਕ।
ਮੈਂ ਕਿਹਾ ਯਾਰ ਗਲਤੀ ਹੋ ਗਈ, ਕੀ ਗੱਲ? ਉਹ ਯਾਰ ਮੈਂ ਤਾਂ ਤੈਨੂੰ ਹੱਕ ਨਹੀਂ ਰੱਖਦਾ, ਮੈਂ
ਹੂੰ ਪੜੀ ਕਿਹਦੇ ਨਾਮ ਬਈ ਬਖਤੌਰੇ ਉੱਥੇ ਆਵੇ।
ਪਹਿਲੀ ਤਾਂ ਤੇਰੇ ਨਾਲ ਹੀ ਬੋਲੀ ਜਾਂਦੀ ਹੈ।
ਹਾਂ
ਮੈਨੂੰ ਤਾਂ ਰਾਮੇ ਨੇ ਕਿਹਾ।
ਹਾਂ
ਹੋਰ ਸੁਣਾ, ਮੈਂ ਫੋਨ ਮਾਰਿਆ ਗੱਗੂ ਨੂੰ, ਗੱਗੂ ਨੇ ਕੋਈ ਉੱਤਰ ਪਤਾ ਨਹੀਂ ਦਿੱਤਾ।
ਹਾਂ, ਹੈਲਾ
ਮੈਂ ਫਿਰ ਮੈਂ ਪਤਾ ਨਹੀਂ ਲੱਗਿਆ, ਮੈਂ ਤਾਂ ਪ- ਮੈਂ ਪਸ਼ੂਆਂ 'ਚ ਸੀ
ਮੈਂ ਆਖਿਆ ਬਈ ਪਕੌੜੇ ਪੱਕੀ ਜਾਂਦੇ ਆ,
ਹੁੰਦਾ ਇਹ ਝੱਟਾ ਬੰਦਾ।
ਇੱਧਰ। ਤੇ ਤੈਨੂੰ ਮੈਂ ਆਖਿਆ ਸੀਗਾ, ਮੈਂ ਕਿਹਾ ਫੋਨ ਲਾਇਆ ਉਹਨੇ, ਆਖਿਆ ਨਹੀਂ ਤੈਨੂੰ ਮੈਂ? ਦੱਸਿਆ ਇਹਨੂੰ।
ਚੱਲਦੀ ਆ।
ਹਾਂ ਹਾਂ, ਜਾਂਦੇ ਇਹਨੂੰ ਮੇਰਾ ਆਕੇ ਤੋਂ ਲਿਆ ਸੀ। ਇਹ ਆ ਭਗਤਾ ਦਾ ਲੁੱਚਿਆਂ ਦੇ ਘਰ ਤੋਂ
ਇੱਥੋਂ ਪੰਜਾਬ ਵਾਲੀ, ਪੰਜਾਬ ਵਾਲੀ, ਪੰਜਾਬ ਵਾਲੀ ਭਾਪੇ ਦਾ
ਮੇਰੀ ਗੱਲ ਤਾਂ ਸੁਣ ਲਾ।
ਪੜੀ ਆ ਮਲਦੀ ਉਹਨਾਂ ਨੂੰ।
ਬਿਜਲੀ ਦੇ ਪੰਜਾਬ ਵਾਲੀ।
ਹਾਂ, ਆਉ ਤੇ ਲਿਖੇ ਤਾਂ
ਹੈਂ, ਇੱਥੋਂ ਵਾਲੀ ਵੀ ਇਹਦੇ ਨਾਂ ਹੀ ਹੈ। ਕਿਹਦੇ ਨਾਂ ਜਵਾਕਾ?
ਅਹ ਉਹ ਤੂੰ ਦੱਸ।
ਐਸੇ ਲਈ
ਇੱਥੋਂ ਵਾਲੀ ਮਾੜੂ ਦੇ ਨਾਂ ਹੀ ਹੈ।
ਉਹ ਤਾਂ ਭਾਪੇ ਦੇ ਨਾਂ ਕਰਾਤੀ ਇਹਨੇ।
ਤੈਨੂੰ ਮੈਂ ਦੱਸਦਾ ਭਗਤਾ ਦਾ ਗੱਲ ਸੁਣੀ।
ਇਹ ਕੀ
ਪਾਪੇ ਪਾਪੇ ਦੇ ਨਾਂ ਕਰਾਤੀ ਸੀ ਇਹਨੇ।
ਕਿਹਨੇ
ਕਿਹਨੇ ਕਿਹਨੇ ਮੈਂ ਕਿ ਮੈਂ ਕਰਾ ਦੂੰ, ਮੈਂ ਤਾਂ ਘਰੇ ਬੈਠਾ।
ਤੂੰ ਕਰਾਤੀ ਸੀ। ਲੈ ਤੂੰ। ਨਹੀਂ ਨਹੀਂ, ਪੰਜਾਬ
ਮਾੜੂ ਯਾਰ ਕੀ ਗੱਲ ਆ, ਤੂੰ ਨਾ ਕਰਾਤੀ ਉਹਦੇ?
ਪੰਜ- ਪੰਜਾਬ ਵਾਲੀ ਮਾੜੂ।
ਨਾ ਬਈ, ਆਪਾਂ ਨੂੰ ਤਾਂ ਗੁਰਦੁਆਰੇ ਦੀ ਕਸਮ ਆ ਭਗਤੋ ਦੇ ਤੇ ਮੈਂ ਕਿਸੇ ਦੇ ਨਾ ਕਰਾਈ ਆ, ਉਹ ਦੂਜੇ ਮੁੰਡੇ ਆ।
ਕਰਾਉਣੀ ਤਾਂ ਪਊਗੀ ਹੁਣ, ਇਹਨੂੰ ਸਮਝਾ ਯਾਰ, ਕਰਾਉਣੀ ਤਾਂ
ਬਾ ਫੇਰ ਠੀਕ।
ਹਾਂ, ਸਮਝ ਆਉਂਦਾ
ਪਊਗੀ ਹੁਣ।
ਬਾਲੀ ਵਾਸਤੇ ਤਾਂ ਕੋਈ ਚਾਹੀਦਾ।
ਮੈਂ ਤਾਂ ਯਾਰ ਫੋਨ ਮਾਰਿਆ ਗੱਗੂ ਨੂੰ।
ਜਾ, ਇਹ ਤਾਂ ਭਲੇ ਝੂਠ ਮਾਰਦੇ ਤੂੰ, ਮੇਰੀ ਆਹ ਦਾੜੀ ਨਾ ਜਾਣੇ।
ਅੱਛਾ
ਹਾਂ, ਤੂੰ ਇਹਨਾਂ ਦੇ ਮਗਰ ਲੱਗਦਾ, ਮੈਂ ਤੈਨੂੰ ਤਾੜ ਕੇ ਨਹੀਂ ਆਖਿਆ ਮਗਰ ਨਾ ਲੱਗ।
ਆਖਿਆ। ਉਹ ਯਾਰ ਮੇਰੀ ਗੱਲ ਤਾਂ ਸੁਣ ਲਾ,
ਇਹਨਾਂ ਨੂੰ ਪੜੀ ਕਿ ਮੈਂ ਮਰ ਚੁੱਕੀ। ਹਾਂ, ਮੈਂ ਬੈਠਾ
ਨਹੀਂ ਮਿਲਦੀ ਐ।
ਹਾਂ।
ਤੂੰ ਪਕੌੜੇ ਖਾ ਲਾ, ਗਰਮਾ ਗਰਮ, ਠੰਡੇ ਨਾ ਹੋ ਜਾਣ।
ਆ ਕੌਣ ਹੈ? ਆ ਮੇਰਾ ਭਾਈ ਨਹੀਂ ਕੋਲ ਤੇਰੇ?
ਮੈਂ ਤਾਂ ਫੋਨ ਮਾਰਿਆ, ਇਹ ਤੇਰੀ ਬੇਬੇ ਨੇ ਬਣਾਏ ਐ।
ਹਾਂ, ਹੈਗਾ ਸਾਡੀ ਬੁੱਢੀ ਨੇ।
ਆਹੋ ਤੇ ਹੋਰ
ਹਾਂ, ਨਾ ਹੁਣ ਕਰੇ ਉਹ ਹੋ ਜਾ
ਗੋਭੀ ਵਾਲੇ ਬਣਾਏ ਆ ਯਾਰ।
ਹੈਗਾ।
ਹੋਰ
ਤੈਨੂੰ ਮੈਂ ਆਖਿਆ ਨੀ, ਇਹ ਮਗਰ ਲਾਇਆ ਉਹਨਾਂ ਦੇ ਬੈਠੇ ਵਾਲੇ ਮੇਰੇ ਭਾਈ ਦੇ।
ਮੇਰੀ ਗੱਲ ਤਾਂ ਸੁਣ ਲਾ। ਓ ਰੱਖੋ ਜਵਾਕਾ, ਤੂੰ ਕਿੱਧਰ ਲਈ ਜਾਂਦਾ ਇਹਨੂੰ?
ਉਹ ਘਰੇ ਖਾ ਲੈਣਗੇ ਜਵਾਕ ਜਿਹੜੇ।
ਓ ਯਾਰ ਮਾੜੂ ਵਾਸਤੇ ਲਿਆਂਦੇ ਆ ਭੋਰਾ ਚਾਰ ਪਕੌੜੇ ਆ। ਰੱਖ ਇੱਥੇ, ਤੁਸੀਂ ਲੁੱਚ ਪਾਓ ਫੜਿਆ, ਤੁਸੀਂ ਖਾ ਜਾਂਦੇ ਆ ਸਾਰੀ ਚੀਜ਼।
ਗੱਲ ਇਹ ਪੱਕੀ ਆ, ਦੁਬਾਰਾ ਫੜਾ ਗਿਆ ਸਾਰਾ।
ਮੈਂ ਤਾਂ ਬਥਾ ਨਹੀਂ ਖਾਂਦਾ, ਤੇਰੀ ਬੇਬੇ ਪਕਾਈ ਜਾਂਦੀ ਸੀ ਉਦੋਂ।
ਹੂੰ
ਮੈਂ ਕਿਹਾ ਬਈ ਫੋਨ ਮਾਰਿਆ ਮੈਂ ਗੱਗੂ ਨੂੰ, ਮੈਂ ਕਿਹਾ ਬਈ ਮਾੜੂ ਹੁਣਾਂ ਨੂੰ ਭੇਜ ਦੇ ਤੇ ਰਾਮਾ ਲੈ ਕੇ ਆਜੂ ਛੇਤੀ ਛੇਤੀ।
ਹੈਗਾ
ਇਹਨੇ ਸੱਚ ਨਹੀਂ ਮੰਨਿਆ, ਕਹਿੰਦੇ ਇਹ ਕਹਿੰਦਾ ਗਾਲਾਂ ਕੱਢਣ ਲੱਗ ਗਿਆ ਮੈਨੂੰ ਮੂਹਰੋਂ, ਇਹ ਕਹਿੰਦਾ ਮੈਂ ਨਹੀਂ ਜਾਂਦਾ ਲੈ ਲੈ।
ਮੈਂ ਕਿਹਾ ਗਰਮਾ ਗਰਮ ਖਾ ਜੂਗਾ, ਆ ਜੂਗਾ ਇੱਥੇ।
ਫਿਰ
ਤੇ ਤੂੰ ਗਾਲ ਨਹੀਂ ਕੱਢੀ ਮੈਨੂੰ, ਤੂੰ ਆਖਿਆ ਮੈਂ ਨਹੀਂ ਜਾਣਾ।
ਨਾ ਤੇਰੀ ਜਾ ਇਹ ਮੇਰਾ ਕਹਿ ਕੇ ਤੇਰਾ ਬਗਦਾ ਰਹੇ।
ਅੱਛ- ਨਹੀਂ, ਜਿਹੜੀ ਮੈਂ ਗੱਲ ਕਰ, ਤੂੰ ਆਖਿਆ ਨਹੀਂ ਮੈਂ ਮੈਂ ਨਹੀਂ ਜਾਣਾ, ਮੈਂ ਇਹਨੂੰ ਆਖਿਆ ਪਕੌੜੇ ਕੱਢੀ ਜਾਂਦਾ ਉਹ ਸੱਚ ਨਾ ਮੰਨੇ ਮੇਰਾ ਇਹ।
ਓ ਯਾਰ ਮੈਂ ਤੈਨੂੰ ਆਖਿਆ ਨਹੀਂ ਵੀ ਫੋਨ ਮਾਰੂੰਗਾ ਮੈਂ ਬਈ ਆ ਜੀ।
ਮੈਂ ਤਾਂ ਤੁਰੀ ਜਾਣੇ ਬਗਦਾ ਰਹੇ।
ਇਹ ਸੱਚ ਨਹੀਂ ਮੰਨੇ।
ਓ ਯਾਰ ਜੀਪ ਦਿੱਤੀ ਆ ਰਾਮੇ ਨੂੰ, ਮੈਂ ਰਾਮੇ ਨੂੰ ਜੀਪ ਨਹੀਂ ਦਵਾਈ ਮੈਂ।
ਹਾਂ, ਇਹ ਨਹੀਂ ਮੇਰੇ ਆਖੇ ਲੱਗਦਾ, ਤੂੰ ਮੰਨਦਾ ਨਹੀਂ ਮੇਰੀ ਗੱਲ।
ਸਾਢੇ ਤਿੰਨ ਦੀ।
ਉਹ ਜੀਪ ਤੇ ਆ ਜਾਂਦਾ ਯਾਰ।
ਇਹ ਤੋਂ ਪੁੱਛੀ ਕਿੰਨੇ ਦੀ ਦਵਾਈ ਹੈ ਜੀਪ,
ਹੂੰ
ਕਿੰਨੇ ਦੀ ਦਵਾਈ ਹੈ ਜੀਪ ਪੁੱਛੀ ਤੂੰ ਮਾੜਾ ਜਿਹਾ।
ਇਹਨਾਂ ਦਵਾਈ ਆ,
ਮੈਂ ਦਵਾਈ ਆ
ਢਾਈ ਦਾ ਮੈਂ ਦਿੱਤਾ
ਕਿੰਨੇ ਦੀ ਦਵਾਈ ਆ ਬਗਦਾ ਰਹੇ
ਸਾਢੇ ਤਿੰਨ ਲੱਖ ਦੀ ਜੀਪ ਦਵਾਈ ਹੈ।
ਹੈਗਾ?
ਹੋਰ ਆਹ ਢਾਈ ਲੱਖ ਜਵਾਕ ਨੇ ਪਾਇਆ ਇਹਨੇ,
ਪਾਇਆ ਨਾ ਮੈਂ।
ਹੂੰ ਮੈਂ ਕੋਲੇ ਸੀ
ਪੰਦਰਾਂ ਸੌ ਤੂੰ ਵੀ ਪਾਇਆ ਪੈਲਸਾਂ ਦਾ,
ਤਿੰਨ ਛੇ ਛੇ- ਤੇ
ਤਿੰਨ ਹਜ਼ਾਰ।
ਤਿੰਨ ਹਜ਼ਾਰ।
ਦਸ ਹਜ਼ਾਰ ਘਰੇ ਰੱਖੇ ਬੈਠੇ ਇਹਦਾ ਪੈਸਿਆਂ ਦਾ ਉਹ ਪਾਇਆ, ਪੰਦਰਾਂ ਹਜ਼ਾਰ ਪਾਤਾ ਇਹਨੇ, ਤੇਰਾਂ ਹਜ਼ਾਰ ਪਾਤਾ।
ਨਹੀਂ ਹੁਣ ਤੂੰ ਬਈ ਆਇਆ ਕਿਉਂ ਨਾ ਬਈ? ਮੈਂ ਤਾਂ ਫੋਨ ਮਾਰਿਆ
ਮੈਂ ਤਾਂ ਤੁਰੀ ਜਾਣੀ
ਯਾਰ, ਮੈਂ ਤਾਂ ਕੁਦਰਤੀ ਮੇਰੇ ਯਾਦ ਆ ਗਿਆ।
ਥਾਂ ਦਾ ਜਾ ਮੈਂ ਆਇਆ ਤਾਂ।
ਡੱਬਾ ਗੱਡੀ ਦਾ ਮੈਂ ਦਵਾਈ ਆ, ਮੈਨੂੰ ਡੱਬਾ ਹੀ ਨਹੀਂ ਦਿੱਤਾ।
ਹਾਂ, ਮੈਂ ਸੌ ਖਾਨਾ ਖੁਦਾਰੇ ਤੁਰਿਆ ਨੀ ਜਾਂਦਾ। ਮੈਂ ਇੱਕ ਦਿਨ ਉੱਠ ਗਿਆ ਬਗਤੇ ਦੇ ਆ ਬਾਬੂ ਕੇ ਬਾਹਰ ਚ ਆ ਉੱਥੇ ਡਿੱਗ ਪਿਆ।
ਹਾਂ ਅੱਛਾ ਅੱਛਾ ਤੂੰ ਤਾਂ ਮੱਲਾ ਤੁਰਿਆ ਕਰ, ਨਹੀਂ ਤੂੰ ਤਾਂ ਰਹਿ ਜਾਏਗਾ, ਤੇਥੋਂ ਤਾਂ ਟੱਟੀ ਨੂੰ ਵੀ ਨਹੀਂ ਉੱਠਿਆ ਜਾਣਾ, ਤੂੰ ਤਾਂ ਜਮਾਂ ਹੀ ਰਹਿ ਜਾਏਗਾ।
ਆ ਬਿੰਦਰੀ ਲਿਆਏ ਚੱਕ ਕੇ ਨਾ।
ਆਹ ਦੇਖ ਲਾ ਮੈਂ ਕਿੰਨੀ ਉਮਰ ਹੋ ਗਈ ਗੋਡਿਆਂ ਨੂੰ, ਫਿਰ ਵੀ ਖੂੰਡੇ ਤੇ ਤੁਰਿਆ ਹੀ ਫਿਰਦਾ ਮੈਂ।
ਉਹ ਤਾਂ ਮੇਰਾ ਵੀ ਆ।
ਤੇ ਫਿਰ
ਮੇਰੇ ਨਾਲ ਤਕੜਾ।
ਆਹ ਦੇਖ ਲਾ, ਬਰਿਆਮ ਕਾ ਮੁੰਡਾ ਵੀ ਬਹਿ ਗਿਆ।
ਕਿਹੜਾ ਉਹ ਦਿਆਲ?
ਆਹੋ।
ਆਹੋ। ਮੇਰਾ ਭਾਈ ਕੀ ਕਰਦਾ?
ਐਡੀ ਦੂਰ ਹੈ।
ਮੈਂ ਤਾਂ ਲਾਂਭਾ ਲੈ ਕੇ ਆਇਆ ਯਾਰ।
ਕਿਉਂ?
ਮੈਂ ਗੱਡੀ ਦਵਾਈ ਹੈ ਤੇ ਮੇਰਾ ਮੂੰਹ ਮਿੱਠਾ ਹੀ ਨਹੀਂ ਕਰਾਇਆ ਤੁਸੀਂ।
ਮੈਂ ਕਾਹਦਾ ਕਰਾਂ, ਮੈਨੂੰ ਤਾਂ ਪਤਾ ਹੀ ਅੱਜ ਲੱਗਾ ਤੇਰਾ।
ਤੈਨੂੰ ਜੀਪ ਦਾ ਨਹੀਂ ਪਤਾ?
ਹੂੰ ਹੂੰ।
ਅੱਛਾ।
ਮੈਨੂੰ ਕੀ ਪਤਾ ਵੀ ਬਖਤੌਰੇ ਨੇ ਕਿਤੇ ਦਵਾਈ ਹੈ, ਨਵੀਂ ਆ ਕਿ ਪੁਰਾਣੀ ਆ?
ਪੁਰਾਣੀ ਆ, ਚਲਦੀ ਲਈ ਹੈ।
ਚੱਲ ਦੇਖਿਆ।
ਹੁਣ ਅਸੀਂ ਤਾਂ ਆਪ ਇੱਕ ਹੋਰ ਲੈਣੀ ਸੀ, ਰਹਿ ਜੀ ਕਰਦੇ ਸੀ, ਇੱਕ ਹੋਰ ਲੈਣੀ ਸੀ ਜੀਪ।
ਹਾਂ ਹੈਂ, ਤੇ ਪਰੀ ਕਿਹਨੂੰ ਦੇਊਗਾ ਹੈ?
ਪਹਿਲੀ ਦੀ ਗੱਲ ਨਹੀਂ ਯਾਰ, ਪੈਸੇ ਬਥੇਰੇ ਆ, ਪਹਿਲੀ ਹਜੇ ਪਹਿਲੀ ਦੇਈ ਜਾਣੀ ਹੈ।
ਨਹੀਂ, ਇਹਦੀ ਗੱਲ ਸੱਚੀ ਆ ਬਖਤੌਰੇ ਦੀ।
ਆਹ ਜੀਪ ਜੀ ਲੈਣੀ ਸੀ ਹੋਰ, ਮੈਂ ਕਿਹਾ ਹੁਣ ਰਹਿਣ ਦੇ ਲੈਣ ਨੂੰ, ਤੇ ਲੋਕ ਮਰੀ ਜਾਂਦੇ ਆ ਤੇ ਡੁੱਬ ਗਏ, ਪਾਣੀ ਬਾਹਲਾ ਆ ਗਿਆ।
ਬਾਲਾ ਬਖਤੌਰੇ, ਆਪਾਂ ਤਾਂ ਬੈਠੇ ਸੌ ਫੇਰ ਸੌਖੇ ਹਾਂ, ਆਪਣੇ ਬੰਦੇ ਆਪਣੇ ਭਰਾ ਹੋ।
ਆਹੋ। ਓਏ ਉਹੀ ਤਾਂ ਮੈਂ ਆਖਿਆ ਸੀ, ਸੋਚਿਆ ਸਾਰੇ ਜਾਣਿਆਂ ਨੇ ਬਈ ਜਿਹੜੀ ਆਪਾਂ ਜੀਪ ਲੈਣੀ ਆ ਭਾਈ, ਉਹ ਨਹੀਂ ਲੈਂਦੇ ਹੁਣ।
ਹਾਂ
ਆਪਣਾ ਤਾਂ ਘਰ ਸਹੀ ਆ ਖੜ੍ਹਿਆ, ਉਹਨਾਂ ਦੇ ਵਿਚਾਰਿਆਂ ਦੇ ਡਿੱਗ ਪਏ, ਉਹੀ ਆਪਾਂ ਪੈਸੇ ਉਧਰ ਦਾਨ ਪੁੰਨ 'ਤੇ ਲਾ ਦਈਏ।
ਹਾਂ, ਤੇਰੇ ਵਾਲੀ ਗੱਲ ਆ।
ਮੈਂ ਤਾਂ ਮੁੰਡਿਆਂ ਨੂੰ ਆਈਂ ਕਿਹਾ।
ਮੈਂ ਬਖਤੌਰਿਆ ਬੀਕਾਨੇਰ ਖੇਤੀਆਂ ਵਾਲੇ ਚਾਹ ਪੀ ਜਾਵਾਂ ਖੇਤ, ਉੱਥੇ ਉਹ ਜਿਹੜੇ ਬੰਦੇ ਬੈਠੇ ਨਾ ਖੇਤੀਆਂ ਵਾਲੇ ਦੇ ਤੇਰੇ ਕੋਲੇ
ਅੱਛਾ। ਓਏ ਆਹੋ ਬੈਠੇ ਆ।
ਬੈਠੇ ਆ ਨਾ, ਉਹਨੇ ਜਾ ਕੇ ਕੀਤਾ ਚਰਨ ਨੂੰ ਨਾ ਭਾਂਡੇ ਚਕਾ ਤੇ ਮੇਰੇ ਮੰਜੇ ਚਕਾ ਤੇ ਬਖਤੌਰ।
ਓ ਯਾਰ ਛੱਡ, ਤੂੰ ਗੱਲਾਂ ਕਿਹੜੀਆਂ ਕਰੀ ਜਾਂਦਾ, ਕਿਹੜੇ ਤੇਰੇ ਕੋਲੇ ਭਾਂਡੇ ਸੀ ਉੱਥੇ?
ਹੁਣ ਸਮਝ ਗਿਆ?
ਆ ਰਾਮਾ ਤਾਂ ਦਾ ਤੇਰੇ ਕੋਲ ਦੋ ਕੌਲੀਆਂ ਤੇ ਇੱਕ ਗਲਾਸ ਸੀ।
ਨਹੀਂ ਨਹੀਂ, ਇਹ ਰਾਮਾ ਮਗਰ ਆਇਆ ਉਹਨਾਂ ਦਾ। ਮੰਨ ਕੇ ਚੱਲੀ ਮੈਂ ਬੱਖੀ ਦਾੜੀ ਆ, ਤੇਰੇ ਕੋਲ ਝੂਠ ਨਹੀਂ ਮਾਰਦਾ।
ਉਹ ਮੇਰੇ ਵੀ ਬੱਗੀ ਦਾੜੀ ਹੈ ਯਾਰ। ਤੈਨੂੰ ਮੈਂ ਤੈਨੂੰ ਮੈਂ ਤਾਂ ਤੇਰੇ ਤੇ ਆਇਆ ਅੱਕਿਆ ਪਿਆ ਯਾਰ, ਤੈਨੂੰ ਮੈਂ ਫੋਨ ਮਾਰਿਆ, ਤੇਰਾ ਹੱਕ ਸੀ ਮੇਰੇ ਕੋਲੇ ਆਉਣ ਦਾ।
ਮੈਂ ਤੇ ਤੁਰੀ ਜਾਣੀ ਸੌ ਲੈ ਲੈ ਜੀ ਦੀ ਮਰਜ਼ੀ।
ਤੇਰੀ ਬੀਬੀ ਤੇਰੀ ਬੀਬੀ ਨੇ ਮੈਨੂੰ ਲਾਂਭਾ ਦਿੱਤਾ ਬਈ ਤੇਰੇ ਤਾਂ ਉਹ ਆਖੇ ਨਹੀਂ ਲੱਗਦਾ, ਤੂੰ ਉਹਨਾਂ ਦੇ ਉੱਤੇ ਚੜ੍ਹਦਾ ਜਾ ਕੇ ਤੇਰੇ ਤੇ ਹੋਰ ਉਹ ਕਹਿੰਦੀ ਆਇਆ ਉਹ ਆਪ ਆਪ ਤੂੰ ਫੋਨ ਮਾਰੀ ਜਾਂਦਾ।
ਸਾਡੀ ਬੁੱਢੀ ਨੇ ਉਹਨੂੰ ਤੁਰਿਆ ਨਹੀਂ ਜਾਂਦਾ ਮੈਥੋਂ। ਆਹ ਪੁੱਛ ਲੈ ਬਿਜਲੀ ਰਿਹਾ।
ਓ ਯਾਰ ਗੱਡੀ 'ਚ ਬਹਿ ਕੇ ਆ ਜਾ ਯਾਰ, ਤੂੰ ਹੈ ਫਿਰ ਉਹੀ ਗੱਲਾਂ ਕਰਦਾ ਯਾਰ, ਬੰਕ 'ਚ ਕਿਵੇਂ ਉੜ ਜਾਂਦਾ? ਰਕਸ਼ੇ 'ਚ ਬਹਿ ਕੇ ਆ ਜਾ, ਗੱਡੀ 'ਚ ਆ ਜਾ।
ਇਹ ਆਖੇ ਨਹੀਂ ਲੱਗਦੇ ਪਰ ਆਉਂਗਾ ਮੈਂ ਤੇਰੇ ਕੋਲ। ਆ ਰੱਖ
ਹੈ ਫਿਰ ਉਹੀ ਰਕਸ਼ੇ 'ਚ ਬਹਿ ਕੇ ਆ ਜਾ।
ਆ ਜਾਊਂਗਾ ਕੱਲ੍ਹ ਚਾਹੇ ਪਰਸੋਂ, ਪਰਸੋਂ ਆ ਜਾਊਂਗਾ।
ਪਰਸੋਂ ਆ ਜੀ ਤੇ ਪਰਸੋਂ ਮੀਟ ਧਰਾਂਗੇ ਚੰਗਾ।
ਚੰਗਾ
ਮੀਟ ਤੈਨੂੰ ਖਵਾ ਕੇ ਤੋਰੂੰਗਾ, ਬੇਸੰਤ ਰਹਿ।
ਚੰਗਾ। ਤੇ ਬੁੱਢੀ ਸਾਡੀ ਕੀ ਆਂਦੀ ਹੈ?
ਬੜੀ ਤਕੜੀ ਹੈ।
ਤਕੜੀ ਆ?
ਆਹੋ।
ਉਹਦਾ ਨਾਂ ਕੀ ਆ ਬਗਤਾ ਦਾ?
ਚੰਦ ਕੌਰ ਆ ਉਹਦਾ ਨਾਂ ਤਾਂ।
ਚੰਦ ਕੌਰ। ਹਾਂ, ਬੁੱਢੀ ਆ ਸਾਡੀ।
ਪਕੌੜੇ ਦੱਸ ਕਾ ਕਿਵੇਂ ਬਣੇ ਆ? ਕਰਾਰੇ ਆ?
ਹਾਂ,
ਪਕੌੜੇ ਕਰਾਰੇ ਆ।
ਆਹੋ,
ਉਹ ਪਾਪ ਉੱਥੇ ਪਾਪੇ ਵਰਗੇ ਖਾ ਲੈਣਗੇ।
ਓ ਯਾਰ ਪਾਪਾ ਨੂੰ ਕਿ ਵੰਡ ਚ
ਲਿਆ ਸਾਰੇ ਲੈ ਕੇ ਜਾਣੇ ਆ, ਪੂਰਾ
ਓਏ
ਉਹ ਖੜ ਜਾ
ਫੜਾ।
ਉਰੇ ਫੜਾ, ਪਾਪੇ ਦੀ ਵੰਡ ਚ ਪਾ ਦੇ ਲਿਆ ਕੇ।
ਪਾਪੇ।
ਹੂੰ, ਤੂੰ ਖਾਣਾ ਖਾ ਲਾ।
ਪਾ- ਨਾ ਨਾ, ਪਾਪੇ ਨੂੰ ਦੇ ਦੇ, ਉਹ ਗਾਲਾਂ ਕੱਢੂ, ਆਖੂਗਾ ਸਾਨੂੰ।
ਲੈ ਲੈ, ਉਹ ਰਹਿਣ ਦੇ ਯਾਰ, ਤੈਨੂੰ ਲਿਆ ਕੇ ਦਿੱਤੇ ਆ ਮਾੜੂ ਯਾਰ ਮੈਂ।
ਲੈ ਲੈ ਜਾ, ਲੈ ਜਾਂਦੇ ਪਰਾਂ।
ਇਹਨੂੰ ਲੈ ਕੇ ਦਿੱਤੇ ਆ?
ਹੋਰ ਮਾੜੂ ਖਾਊਗਾ।
ਹੋਰ ਪਏ ਆ ਘਰੇ ਫਿਰ?
ਹੋਰ ਤੂੰ ਕੋਈ ਨਹੀਂ, ਫੇਰ ਲਿਆਵਾਂਗੇ, ਤੂੰ ਇੰਨਾ ਹਲਕ ਨਹੀਂ ਦਿਖਾਈਦਾ ਹੁੰਦਾ।
ਲੈ।
ਇਹ ਤਾਂ ਊਈਂ ਨੀਤ ਹਿੱਲੀ ਪਈ ਹੈ ਜਵਾਕਾਂ ਦੀ।
ਵਾਹ, ਉਹ ਖਾ ਕੇ ਆਇਆ ਹੁਣ।
ਆ ਗਿਆ।
ਹਾਂ, ਤਾਈ ਦਾ ਨਾਂ ਦੱਸਤਾ।
ਅਸੀਂ ਸਾਰਾ ਜਾਣਿਆਂ ਨੇ ਰਾਇ ਕੀਤੀ, ਤੇਰਾ ਭਾਈ ਵੀ ਆ, ਤਾਈ ਵੀ ਆ, ਅਸੀਂ ਬਹਿ ਕੇ ਰਾਇ ਕੀਤੀ, ਅਸੀਂ ਜੀਪ ਲਿਆਉਣੀ ਸੀ ਨਵੀਂ ਆਹ ਹੁਣ ਆ ਮੂਹਰੇ ਚੜ੍ਹਦੇ ਸਿਆਲ, ਚੜ੍ਹਦੇ ਨਵੇਂ ਸਾਲ 'ਚ।
ਹਾਂ ਹਾਂ ਹੈਗਾ। ਹੂੰ ਹੂੰ
ਅਸੀਂ ਆਖਿਆ ਫਿਰ ਜੀਪ ਨਹੀਂ ਲੈਂਦੇ ਆਪਾਂ ਬਈ, ਜਿਹੜਾ ਹੜ੍ਹ ਆ ਗਿਆ ਉੱਧਰ ਗਰੀਬ ਲੋਕ ਮਾਰੇ ਗਏ ਨਾ, ਉਹਨਾਂ ਦੀ ਮਦਦ ਕਰਾਂਗੇ ਆਪਾਂ,
ਹੋਣਾ ਲੈਣਾ।
ਇਹ ਵੀ ਤੇਰੀ ਗੱਲ ਸੋਲਾਂ ਨੇ।
ਹੈ ਕਿ ਨਹੀਂ?
ਹਾਂ,
ਆਪਣਾ ਜੀਪ ਬਿਨਾਂ ਤਾਂ ਸਰਜੂ, ਉਹਨਾਂ ਦਾ ਘਰ ਬਿਨਾਂ ਕਿਵੇਂ ਸਰੂਗਾ ਬਾਈ?
ਨਹੀਂ ਨਹੀਂ, ਇਹ ਗੱਲ ਲੱਖ ਰੁਪਈਏ ਦੀ ਹੈ।
ਉਹਨਾਂ ਦੀ ਮਦਦ ਕਰਾਂਗੇ।
ਚਾਰ ਪੈਸੇ ਦੇਵਾਂਗੇ,
ਆਹੋ,
ਸਾਰੇ ਲੋਕ ਕਰੀ ਜਾਂਦੇ ਆ। ਹੁਣ ਸਮਝ ਗਿਆ?
ਤੇ ਹੋਰ ਵਿਚਾਰਿਆਂ ਦਾ ਸਾਰਾ ਕੁਝ ਹੀ ਰੁੜ ਗਿਆ ਯਾਰ, ਸਾਰਾ ਕੁਝ ਹੀ ਰੁੜ ਗਿਆ ਪਾਣੀ 'ਚ,
ਹੈਂ, ਹਾਂ, ਐਵੇਂ ਹੋਈ ਹੈ।
ਬਹੁਤ ਮਾੜੀ ਗੱਲ।
ਪਸ਼ੂਆਂ ਦਾ ਨੁਕਸਾਨ ਹੋ ਗਿਆ।
ਤੇ ਹੋਰ ਯਾਰ,
ਇਹ ਕਿਹੜੇ ਥਾਂ ਬਗਤ ਰਿਹਾ?
ਇਹ ਗੁਰਦਾਸਪੁਰ ਅੰਨੀ ਹੋਇਆ, ਅੰਮ੍ਰਿਤਸਰ ਅੰਨੀ ਹੋਇਆ, ਇਹ ਫਿਰੋਜ਼ਪੁਰ ਫਿਰੋਜ਼ਪੁਰ ਅੰਨੀ ਹੋਇਆ, ਇੱਕ ਸੌ ਪਿੰਡ ਰੁੜ ਗਿਆ ਪੂਰਾ ਪਾਣੀ 'ਚ।
ਅੱਛਾ, ਹੂੰ ਹੂੰ ਮਾੜੀ ਗੱਲ ਹੈ।
ਤੇ ਹੋਰ ਯਾਰ ਮੈਂ
ਕਿਉਂ? ਪਸ਼ੂਆਂ ਦਾ ਖਰਾਬਾ ਹੋ ਗਿਆ, ਘਰਾਂ ਦਾ। ਇੱਕ ਹੋਰ ਦੱਸਿਆ ਰੇੜ ਕੇ ਨੇ,
ਕੀ
ਆਦਾ ਪਾਣੀ ਤਾਂ ਆ ਗਿਆ
ਮਾੜੀ ਗੱਲ ਹੋ ਗਈ।
ਤੇ ਆਦਾ ਜੀਪਾਂ ਵਾਲੇ ਛੱਲਾ ਮਾਰਦਾ, ਉਹ ਘਰ ਨੂੰ ਫੇਰ ਜਾਂਦਾ।
ਉਹ ਜੀਪਾਂ ਤੇਜ਼ ਭਜਾਉਂਦੇ ਆ ਨਾ, ਉਛਲਦਾ
ਆਹੋ ਆਹੋ ਆਹੋ
ਉਹ ਜੀਪਾਂ ਚੱਲਦੇ, ਸੱਤ ਫੁੱਟ ਤਾਂ ਪਾਣੀ ਹੈ, ਜੀਪਾਂ ਕਿੱਥੋਂ ਚੱਲ ਜਾਣਾ?
ਕਿਸ਼ਤੀ ਚੱਲਦੀ ਆ ਉੱਥੇ ਮਾੜਾ ਸਿਆ।
ਕਿਸ਼ਤੀ ਚੱਲਦੀ ਹੁਣ।
ਆਹੋ।
ਅੱਜ ਜਿੱਥੇ ਤੇਰਾ ਸਿਰ ਜਾਂਦਾ ਨਾ,
ਹਾਂ
ਇੱਥੋਂ ਤੱਕ ਪਾਣੀ ਹੈ,
ਇੱਥੋਂ ਤਾਂ ਹੀ ਪਾਣੀ।
ਹਾਂ
ਇੱਥੋਂ ਤੱਕ ਪਾਣੀ ਹੈ, ਜਿੱਦਾਂ ਤੂੰ ਖੜਾ ਹੋ ਜਾਏਗਾ ਸਿਰ ਤੱਕ ਆਉਂਦਾ ਪਾਣੀ।
ਹਾਂ, ਫੇਰ ਤਾਂ ਬਗਤਰਾ ਹਾਂ,
ਘਰ ਡਿੱਗ ਪਏ।
ਲੋਕਾਂ ਦੇ ਘਰ ਡਿੱਗ ਪਏ, ਪੁਲਾਂ ਦੇ ਉੱਤੇ ਬੈਠੇ ਆ ਲੋਕ, ਸੜਕਾਂ ਤੇ ਉੱਚੀਆਂ ਤੇ,
ਕੋਈ ਤਾਰ ਨਹੀਂ ਹੋਈ
ਕਿ ਕਿੰਨਾ ਹਿੱਸਾ ਪੰਜਾਬ ਦਾ?
ਮੀਂਹ ਉੱਤੋਂ ਮੀਂਹ ਵਰੀ ਜਾਂਦਾ, ਤਰਪਾਲਾਂ ਪਾਈ ਬੈਠੇ ਆ ਵਿਚਾਰੇ,
ਹੈਗਾ
ਚੌਥਾ ਹਿੱਸਾ, ਚੌਥਾ ਹਿੱਸਾ ਪੰਜਾਬ ਦਾ।
ਕੋਲੇ ਮੰਜਾ ਨਹੀਂ, ਬਿਸਤਰਾ ਨਹੀਂ, ਹਾਂ ਕੁਛ ਨਹੀਂ ਕੋਲੇ, ਵਿਚਾਰੇ ਬੈਠੇ ਆ ਉਵੇਂ।
ਉਹਨਾਂ ਦਾ।
ਨਾ ਤੁਹਾਡੇ ਰਿਸ਼ਤੇਦਾਰਾਂ ਦਾ ਵੀ ਡਿੱਗ ਪਿਆ?
ਹੋਰ
ਅੱਛਾ,
ਬੁੱਧ ਦਾ
ਉੱਧਰ ਹੀ ਆ ਰਹਿੰਦੇ ਯਾਰ।
ਹੈਗਾ
ਫਿਰ ਉਹ ਹੁਣ ਕਿੱਥੇ ਬੈਠੇ ਆ ਵਿਚਾਰੇ?
ਉਹ ਤਾਂ ਘਰ ਘੁਰ ਢਹਿ ਗਿਆ ਉਹਨਾਂ ਦਾ ਵਿਚਾਰਿਆਂ ਦਾ, ਸਾਰੀ ਫਸਲ ਵੱਟੀ ਗਈ, ਪਾਣੀ ਲੈ ਗਿਆ ਦੱਬ ਕੇ।
ਹੈਗਾ। ਆਦੇ ਝੋਨਾ ਝਾਨਾ ਮਾਰਤਾ
ਤੇ ਮੱਝਾਂ ਮੁੱਝਾਂ ਉਹਨਾਂ ਦੀਆਂ?
ਝੋਨੇ 'ਚ ਤਾਂ ਗੋਡੇ ਗੋਡੇ ਮਿੱਟੀ ਚੜ੍ਹ ਗਈ ਬਾਈ, ਲੱਖ ਲੱਖ ਤੱਕ ਮਿੱਟੀ ਚੜ੍ਹ ਗਈ।
ਆ ਮਿੱਟੀ ਦਾ ਤੇ।
ਤੇ ਮੱਝਾਂ ਮੱਝਾਂ ਉਹਨਾਂ ਦੀਆਂ?
ਹਾਂ, ਹੈ ਨਹੀਂ। ਹਾਂ,
ਮੱਝਾਂ ਪਾਕਿਸਤਾਨ ਉੱਠ ਗਈਆਂ ਰੁੜ ਕੇ ਦਰਿਆ ਰਾਹੀਂ।
ਪਾਕਿਸਤਾਨ ਨੂੰ ਉੱਠ ਗਿਆ ਦਰਿਆ।
ਪਾਕਿਸਤਾਨ ਨੂੰ ਮੱਝਾਂ ਉੱਠ ਗਈਆਂ ਸਾਰੀਆਂ ਪਾਕਿਸਤਾਨ ਨੂੰ, ਨੀਵਾਂ ਥਾਂ ਸੀ, ਦਰਿਆ ਲੈ ਗਿਆ ਵਹਾ ਕੇ ਬਈ ਸਾਰਾ ਕੁਝ।
ਉਹ ਪਾਕਿਸਤਾਨ ਚ ਵੀ ਗਿਆ ਪਾਣੀ।
ਪਾਕਿਸਤਾਨ ਵੀ ਡੁੱਬਿਆ ਫਿਰਦਾ ਸਾਰਾ, ਬੁਰਾ ਹਾਲ ਆ ਲੋਕਾਂ ਦਾ ਵਿਚਾਰਿਆਂ ਦਾ।
ਹੈਗਾ।
ਪਰ ਡੁੱਬੇ ਦੋਨੇ ਪਾਸੇ ਪੰਜਾਬ ਹੀ ਆ।
ਦੋਵੇਂ ਪੰਜਾਬ ਡੁੱਬੇ ਆ। ਇਹ ਡੁੱਬੇ ਇਹ ਡੁੱਬੇ ਨਹੀਂ ਮਾੜੂ, ਇਹ ਹੜ੍ਹ ਨਹੀਂ ਆਏ, ਹੜ੍ਹ ਲਿਆਂਦੇ ਆ।
ਹਾਂ। ਹੈਗਾ, ਇਹ ਬਖਤੌਰੇ ਦੀ ਗੱਲ ਪੱਕੀ ਆ।
ਕਦੀ ਨੇ ਕੀਤਾ ਕੰਮ,
ਇਹਦਾ ਬੇੜਾ ਹੀ ਬਾਈ ਇਹਦਾ ਪੱਕਾ ਆਜ਼ਾਦ।
ਗੱਲ ਦੋ- ਦੋਨੇ ਪਾਸੇ ਪੰਜਾਬ ਹੀ ਬੈਠਣੇ ਸੀ।
ਇਹ ਭਈਆ ਹੀ ਆ।
ਪੰਜਾਬੀ ਆ ਵੀ ਇਹ ਆਪਣੇ ਬੰਦੇ ਉਧਰ।
ਪਾ ਹਾਂ, ਉਧਰ ਵੀ ਪੰਜਾਬ 'ਚ ਹੀ ਪਾਣੀ, ਹੋਰ ਪਾਸੇ ਪਾਣੀ ਨਹੀਂ ਗਿਆ ਕਿਤੇ ਵੀ।
ਹਾਂ, ਉਧਰ ਨਿਕਲ ਗਿਆ ਬਖਤੌਰੇ।
ਹੁਣ ਜ਼ਮੀਨਾਂ ਖੋਹੰਦੀ ਸੀ ਸਰਕਾਰ, ਹੁਣ ਪੈਲੀਆਂ ਖੋਹੰਦੀ ਸੀ ਸਰਕਾਰ ਜ਼ਿਮੀਂਦਾਰਾਂ ਤੋਂ।
ਹਾਂ। ਹਾਂ। ਹੈਗਾ।
ਜ਼ਿਮੀਂਦਾਰਾਂ ਨੇ ਬਾਈ ਦਿੱਤੀਆਂ ਨਹੀਂ ਪੈਲੀਆਂ, ਅੜੇ ਰਹੇ ਤੇ ਦਿੱਤੀਆਂ ਨਹੀਂ ਤੇ ਪਾਣੀ ਛੱਡਤਾ ਉਹਨਾਂ ਨੇ ਮਾਰੋ ਮਾਰ।
ਏਕਾ ਕਰ ਲਿਆ। ਬਾਣੀ ਤੇ ਬਾਂਹ ਦਿੱਤੀ ਸੀ।
ਹੈਗਾ।
ਉਹ ਕਹਿੰਦੇ ਬਈ ਹੁਣ ਲੈ ਲਓ, ਰੱਖ ਲਓ, ਸਾਂਭ ਲਓ ਪੈਲੀਆਂ।
ਇਹ ਇਹ ਆਦੀ ਕੁੜੀ ਦਾ ਯਾਰ ਜਿਹੜਾ ਆਦੀ ਧੀ ਦਾ ਯਾਰ ਹੈ।
ਜੇ ਜੇ ਕਿਤੇ ਆਪਾਂ ਪੈਲੀਆਂ ਦਿੰਦੇ ਦੇ ਇਹਨਾਂ ਨੂੰ, ਫੇਰ ਹੜ੍ਹ ਆ ਕੇ ਦਿਖਾਉਂਦਾ ਕਿਵੇਂ ਆ ਜਾਂਦਾ ਹੜ੍ਹ, ਕਿਵੇਂ ਆ ਜਾਂਦਾ ਪਾਣੀ।
ਪੱਕਾ ਪੱਕਾ। ਹਾਂ। ਹਾਂ। ਨਾ, ਉਹ ਭਾਈ ਮੈਂ ਨਾ ਭਗਤ।
ਪੈਲੀਆਂ ਭਾਲਦੇ ਆ,
ਪਹਿਲਾਂ ਵੀ ਪਹਿਲਾਂ ਵੀ ਜਦੋਂ ਪਹਿਲੀ ਪਾਲੀ ਉਦੋਂ ਹੜ੍ਹ ਆ ਗਿਆ ਦੋ ਹਜ਼ਾਰ ਬਾਈ ਚ, ਤੇਈ ਚ।
ਮੈਂ ਦੱਸਾਂ ਭਗਤ ਰਿਹਾ, ਇਹ ਜੋ ਆਤੇ ਨਾ ਆਪਣੇ ਘਰਾਂ ਚ ਆਇਆ, ਉਹ ਮਿੱਠੂ ਦੇ ਤੇ ਦਰਸ਼ਨ ਦੇ ਘਰ ਦੇ ਕੋਲੇ ਕਾਲੀ ਨਹੀਂ ਰਹਿੰਦੇ।
ਉਹ ਰਹਿੰਦੇ ਆ। ਤੂੰ ਮੈਂ
ਉਹ ਉਹ ਪੀਰ ਆ ਪਾਕਿਸਤਾਨ ਦੇ, ਪਾਕਿਸਤਾਨ ਦੇ ਆਹੋ।
ਉਹ ਤਾਂ ਆਪਣੇ ਬੰਦੇ ਆ, ਇਹ ਅਕਾਲੀ ਦਲਾਂ ਦਾ ਆ। ਦੇਖ ਪਰਨਾ ਨਹੀਂ ਦੇ ਆ ਸਰੋਪਾ ਸਰੋਪਾ ਲੈ ਲੈ ਤੂੰ ਕਹੀਂ ਇੱਕ ਦਿਨ ਆ ਜੀ
ਹੈਂ? ਹਾਂ ਬਤਾ,
ਆਓ
ਗੱਲ।
ਪਾਕਿਸਤਾਨ ਦੇ ਆ।
ਉਹ ਹੈਗੇ ਆ ਯਾਰ।
ਹੈਗਾ। ਹਾਂ।
ਇਹਨੇ ਜਾਣਾ ਉੱਥੇ
ਹੁਣ ਤੂੰ ਮੈਨੂੰ ਦੱਸ ਬਈ ਗੌਰਮੈਂਟ ਕੀ ਕਰੂਗੀ? ਗੌਰਮੈਂਟ ਨੇ ਆਪਦਾ ਜਹਾਜ਼ ਭੇਜਿਆ, ਲੋਕਾਂ ਨੂੰ ਦੋ ਦੋ ਕਿਲੋ ਰਾਸ਼ਨ ਦਿੱਤਾ ਉਹਨੇ,
ਆਹੋ। ਦੋ ਕਿੱਲੋ ਨਾਲ ਕੀ ਬਣਦਾ?
ਤੇ ਉਹਨਾਂ ਨੇ ਗੱਲ ਤਾਂ ਸੁਣ।
ਉਹ ਪਾਣੀ 'ਚ ਸੁੱਟਤਾ ਉਹ ਵੀ ਤਾਂ ਤੋਂ।
ਜਹਾਜ਼ ਤੋਂ
ਹੈਗਾ।
ਉਹ ਕਿਵੇਂ ਫੜਨ ਬਈ, ਉਹ ਗਾਂਹ ਤਰ ਗਿਆ।
ਪੱ- ਪੱਖੇ ਨਾਲ ਉਹ ਡਾਟਾ ਇਹਨੂੰ ਦੱਸ ਦੇ ਸਾਰਾ ਕੁਛ।
ਹੈ
ਜਿਹੜੇ ਲੋਕ ਕੋਠਿਆਂ 'ਤੇ ਬੈਠੇ ਸੀ, ਉਹ ਉੱਥੇ ਤਰਪਾਲਾਂ ਪਾਈ ਬੈਠੇ ਸੀ ਮੀਂਹ ਤੋਂ, ਤੇ ਜਦੋਂ ਜਹਾਜ਼ ਉੱਤੇ ਰਾਸ਼ਨ ਸਿੱਟਣ ਆਇਆ, ਤਰਪਾਲਾਂ ਬਾਣੀ ਬਾੜਤੀਆਂ, ਭਾਂਡੇ ਭੂੰਡੇ ਉਹਨਾਂ ਦੇ।
ਹੂੰ। ਹੈਗਾ। ਹੈ ਤੁਹਾਡੀ ਫੇਰ ਤਾਂ ਕਿਉਂ ਬਈ, ਫੇਰ ਤਾਂ ਇਹਨਾਂ ਨੇ ਆਪ ਹੀ ਛੱਡਿਆ ਤੇਰਾ।
ਪੱਖੇ ਨਾਲ ਉਹ ਪਤਾ ਕੀ ਕਹਿੰਦੇ,
ਆਪ ਹੀ ਛੱਡਿਆ ਦਰਿਆ, ਤੇਰੀ ਗੱਲ ਸੁਣਾ ਨੇ।
ਪਰ ਬੰਦਾ ਇੱਕ ਹੱਕ ਚ ਆਇਆ ਕਿਹੜਾ ਉਹ ਐਸੇ ਹੀ ਬਣਦਾ।
ਕਿਹੜਾ? ਮੋਦੀ ਹੱਕ ਆਏ ਹੱਕ ਦਾ।
ਸੁਖਬੀਰ ਵਾਲਾ।
ਹੈ ਭੈਣ ਚੋ।
ਕੱਲਾ ਬਾਦਲ ਆਇਆ ਵਿਚਾਰਾ।
ਬਾਦਲ।
ਆਹੋ, ਬਾਦਲ ਦਾ ਮੁੰਡਾ।
ਗੁੱਟੀਆਂ ਗੁੱਟੀਆਂ ਹੀ ਵੰਡਦਾ ਜਾਂਦਾ, ਗੁੱਟੀਆਂ ਹੀ।
ਹੈਗਾ। ਬਾਦਲ ਦਾ ਮੁੰਡਾ।
ਤੇ ਹੋਰ
ਹੋਰ ਤੇ ਹੋਰ ਗੁੱਟੀਆਂ ਹੀ।
ਹੈਗਾ। ਇਹ ਬਾਦਲ ਦਾ ਮੁੰਡਾ ਚੰਗਾ ਫਿਰ।
ਓਏ ਤੇਲ ਧੂਲ ਵੰਡੀ ਜਾਂਦਾ ਉਹਨਾਂ ਨੂੰ, ਤੇਲ ਧੂਲ
ਆ ਆ ਪਕੌੜੇ ਕਿਤੇ ਇੱਧਰ ਆ, ਪਕੌੜੇ ਆ ਪਏ।
ਹੈਗਾ।
ਵੰਡੀ ਜਾਂਦਾ ਜ਼ਿਮੀਂਦਾਰਾਂ ਨੂੰ, ਤੇਲ ਧੂਲ ਵੰਡੀ ਜਾਂਦਾ ਟਰੈਕਟਰਾਂ 'ਚ ਪਾਉਣ ਨੂੰ।
ਹਾਂ। ਕਾਹਦਾ ਫੇਰ ਤਾਂ ਔਖਾ।
ਤੇਲ ਚਾਹੀਦਾ ਨਾ, ਜਿਹੜਾ ਰਾਸ਼ਨ ਲੈ ਕੇ ਜਾਂਦੇ ਤੇਲ ਇੱਥੋਂ,
ਹਾਂ।
ਹੁਣ ਕਿਸ਼ਤੀ ਦੀ ਲੋੜ ਆ ਬਈ ਉੱਥੇ, ਕਿਸ਼ਤੀਆਂ ਦੀ
ਉਹ ਚਾਹੀਦਾ।
ਖੇਤੀਆਂ ਹੈਗੀਆਂ।
ਹੈ ਨਹੀਂ ਗੀਆਂ, ਪੰਜਾਬ 'ਚ ਨਹੀਂ ਮਿਲਦੀਆਂ ਉਹ, ਉਹ ਤਾਂ ਬੰਬਈ 'ਚੋਂ ਮਿਲਦੀਆਂ, ਬੰਬਿਓਂ।
ਹੈਗਾ। ਹੈਗਾ।
ਆਹੋ, ਉੱਥੇ ਸਮੁੰਦਰ ਆਣਾ, ਉੱਥੇ ਚੱਲਦੀਆਂ, ਉੱਥੇ ਬਣਦੀਆਂ ਬਈ, ਇੱਥੇ ਤਾਂ ਹੈ ਹੀ ਨਹੀਂ।
ਹੂੰ।
ਕਿਸ਼ਤੀ ਆ ਸਤਾਰਾਂ ਅਠਾਰਾਂ ਲੱਖ ਰੁਪਏ ਦੀ ਇੱਕ।
ਕੀ ਕਰਨਾ ਮੈਂ?
ਨਹੀਂ ਨਹੀਂ, ਮੋਦੀ ਨਹੀਂ, ਭਈਆ ਹੈ ਮੋਦੀ ਤਾਂ।
ਉਹ ਤਾਂ ਪੱਗਾ ਆ ਟਾਈਮ ਤਾਂ।
ਮੈਂ ਨਹੀਂ ਜਾਣਦਾ ਯਾਰ ਇਹ ਗੱਲ ਨੂੰ। ਇਹ ਨਾ ਮੈਨੂੰ ਤਾਂ ਯਾਰ ਰੋਟੀ ਨਹੀਂ ਚੰਗੀ ਲੱਗਦੀ ਉਹਦੇ ਦੀ, ਜਿੱਦੇ ਦਾ ਇਹ ਕੰਮ ਹੋਇਆ।
ਮੈਂ ਦੱਸਾਂ, ਇਹ ਜਹਾਜ਼ ਚਾਣ ਕੇ ਨਾ ਤੇ ਆ ਮਗਰਲੇ ਪਾਸੇ
ਹੂੰ। ਉਧਰ ਜੋ ਆ ਜਾਂਦਾ।
ਆ ਵੇ ਖੇਤਾਂ ਨਹੀਂ ਬੈਠਿਆ ਬਿਕਰ ਕੇ ਆ ਬਿਕਰ ਕਾ ਘਰ ਨਹੀਂ ਪਹਿਲਾਂ।
ਆਹੋ, ਗੱਲ ਸਹੀ ਹੈ।
ਹਾਂ, ਉਹ ਪਹਿਲੇ ਪਾਸੇ ਬੈਠੇ।
ਮੈਂ ਤਾਂ ਤੈਨੂੰ ਕਹਿਣਾ ਬਈ ਆਪਣੇ ਕਿਹੜਾ ਇੰਨਾ ਹੜ੍ਹ ਆਇਆ ਬਈ, ਆਪਣੇ ਜਿਹੜੇ ਡਰਮ ਕਣਕਾਂ ਦੇ ਭਰੇ ਆ, ਉਹ 'ਚੋਂ ਅੱਧੀ ਅੱਧੀ ਕਣਕ ਆਪਾਂ ਖਾ ਲਾਂਗੇ ਤੇ ਅੱਧੀ ਉਹਨਾਂ ਨੂੰ ਦੇ ਦਿਆਂਗੇ ਬਈ।
ਹੂੰ। ਆਹੋ, ਉਹ ਤਾਂ ਦੇਣੇ ਪੈਂਦੇ ਆ।
ਪੁੰਨ ਦਾ ਕੰਮ ਆ ਵਿਚਾਰਿਆਂ ਦਾ ਸਾਰਾ
ਇਹ
ਹੁਣ
ਕੁਝ।
ਬਾਦਲ ਚੰਗਾ।
ਹੁਣ ਮੈਂ ਬਾਦਲ ਯਾਰ ਤੈਨੂੰ ਦੱਸੀ ਤਾਂ ਜਾਨਾ, ਇੱਥੇ ਬੈਠਣ ਦੇ ਮੈਨੂੰ।
ਆਹੋ।
ਪੁੱਛ ਲਾ ਤਾਏ ਤੋਂ, ਬਾਬੇ ਬਖਤੌਰੇ ਤੋਂ, ਗੁੱਟੀਆਂ ਬੈਗ ਭਰੇ ਵੇ ਆ। ਜਿਹਨੂੰ ਪੁੱਛਦਾ ਵੀ ਲੋੜ ਕਾਹਦੀ ਆ, ਉਹ ਕਹਿੰਦੇ ਫਲਾਨੀ ਲੋੜ ਆ, ਫਲਾਨੀ ਲੋੜ ਆ। ਉਹ ਕਹਿੰਦੇ ਵੀ ਮੁਖੀ ਕੌਣ ਆ ਤੁਹਾਡੇ ਪਿੰਡ ਦਾ, ਸਰਪੰਚ ਕੌਣ ਆ, ਕਮੇਟੀ ਕੌਣ ਆ, ਚੱਕੋ ਪੈਸੇ, ਜਿਹੜੀ ਲੋੜ ਆ ਪੂਰੀ ਕਰੋ ਆਪਦੇ ਮੁਤਾਬਕ।
ਹੂੰ।
ਲੱਖਾਂ ਬਾਦਲ ਸੁਖਬੀਰ ਬਾਦਲ ਲੱਖਾਂ ਰੁਪਈਆ ਵੰਡਦਾ ਜਾਂਦਾ, ਉਹ ਝੋਲਾ ਭਰੇ ਹੋਏ ਆ ਉਹਦੇ ਕੋਲੇ।
ਬਾਦਲ ਦਾ ਮੁੰਡਾ ਆਂਦਾ।
ਹੋਰ ਦੱਸ ਕੀ ਕਰਦੇ ਅਗਲੇ ਮਰਜ਼ੀ ਨਾਲ ਜਿਹੜਾ।
ਹਾਂ, ਉਹ ਤਾਂ
ਪੁੱਛ
ਤੇ ਹੋਰ
ਤੇ ਬਾਦਲ ਹੀ ਦਿੰਦਾ ਪੈਸੇ ਫਿਰ।
ਪੁੱਛ ਲੈ,
ਤੇ ਬਾਦਲ ਵਿਚਾਰੇ ਨੂੰ ਦੁੱਖ ਆ ਯਾਰ, ਵਿੱਚ ਤੁਰਿਆ ਫਿਰਦਾ ਲੋਕਾਂ ਦੇ।
ਭਾਵੇਂ ਵੋਟਾਂ ਦੀ ਖਾਤਰ ਤੁਰਦਾ ਉਹ, ਪਰ ਹੈ ਤਾਂ ਹੱਕ 'ਚ।
ਉਹ ਵੋਟਾਂ ਪਿੱਛੇ ਨਹੀਂ, ਉਹ ਕਹਿੰਦੇ ਤਾਂ ਵੋਟਾਂ ਤਾਂ ਉਹਨੂੰ ਦੇ ਹੀ ਜਾਣਗੇ ਜਦੋਂ ਪੱਕ ਕਰਦਾ
ਹਾਂ
ਕਿ ਨਹੀਂ।
ਆਹੋ, ਗੱਲ ਸਹੀ ਹੈ। ਵੋਟਾਂ ਤਾਂ ਉਹਦੀਆਂ ਹੀ ਆ ਫਿਰ ਜਦੋਂ ਪੱਕ ਕਰੂਗਾ ਬਈ।
ਹਾਂ, ਮੋਦੀ ਕੀ ਪੱਕ ਕਰਦਾ।
ਨਹੀਂ ਇਹ ਤਾਂ
ਮੋਦੀ ਤਾਂ ਕਹਿੰਦਾ ਬੰਨ ਹੋਰ ਖੋਲ੍ਹ ਦਿਓ ਅੱਠ ਦਸ।
ਭੈਣ ਦਾ ਆਪਦੀ ਦਾ ਖਾਸਮਾ ਹੈ
ਲੈ ਦੱਸ, ਇਹ ਗਲਤੀ ਆਪਾਂ ਹੀ ਕੀਤੀ ਹੈ ਵੋਟਾਂ ਪਾ ਕੇ
ਮੋਦੀ। ਮੋਦੀ
ਮੋਦੀ ਨੂੰ। ਉਦੋਂ ਤਾਂ ਤੂੰ ਕਹਿੰਦੇ ਫੁੱਲ ਤੇ ਮੋਹਰ ਲਾ ਦੇ,
ਠੀਕ ਉਹ ਚੱਲ, ਮੈਂ ਕਿਹੜੇ ਫੁੱਲ ਤੇ, ਮੈਂ ਤਾਂ ਵੋਟ ਪਾਉਣ ਗਿਆ ਹੀ ਨਹੀਂ ਇਹਨਾਂ ਨੂੰ, ਆਪ ਦੂਜੇ ਗਏ ਆ।
ਫੁੱਲ ਤੇ ਤੂੰ ਮੋਹਰ ਲਵਾਈ ਆ। ਹਾਂ, ਤੂੰ ਆਖਿਆ ਨੀ ਬੀਜੇਪੀ ਜਿਤਾਉਣੀ ਆ। ਹਾਂ, ਇਹਨੇ ਬੀਜੇ ਇਹਨੇ ਫੁੱਲ ਤੇ ਮੋਹਰ ਲਵਾਈ ਆ ਹਮੇਸ਼ਾ,
ਉਧਰ ਜਾ ਖੜਾ।
ਇਹ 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 ਆਉਂ ਦੱਸੀ ਬਖਤੌਰਿਆ
ਹਾਂ,
ਨਾ ਨਾ ਝਾੜੂ ਵਾਲੇ ਤੇ ਮੋਹਰ ਲਵਾਈ ਆ।
ਨਾ, ਇਹ ਜਿ- ਜਿੱਤੇ ਖੜੇ ਥਾਵਾਂ ਪਰ ਆਇਆ ਦੱਸ ਕਿੱਥੋਂ ਜਿੱਤਿਆ ਮੋਦੀ?
ਝਾੜੂ ਵਾਲਾ ਜਿੱਤਿਆ।
ਹੈ ਭੈਣ ਦੀ ਫੁੱਦੀ ਜਿੱਤਿਆ, ਇਹਨੂੰ ਕਿਹੜਾ ਕਿਹੜਾ ਵੋਟਾਂ ਪਾਉਂਦਾ?
ਮੋਦੀ ਤਾਂ ਪੰਜਾਬ ਚੋਂ ਜਿੱਤੇ ਹੀ ਨਹੀਂ, ਇਹ ਤਾਂ ਯੂਪੀ ਬਿਹਾਰ ਚੋਂ ਜਿੱਤੇ ਆ ਦਿੱਲੀਓਂ।
ਆਹੋ, ਤੇ ਫੇਰ
ਇੱਧਰ ਕਿੱਥੇ ਵੜਨ ਦਿੰਦੇ ਆ ਜ਼ਿਮੀਂਦਾਰ ਇਹ।
ਆਹੋ, ਇਹਨੂੰ ਕਿਹੜਾ ਬਣ ਦਿੰਦਾ, ਸਾਲਾ ਲੱਗਦਾ।
ਹੁਣ ਤਾਂ ਜਮਾਂ ਹੀ ਪੱਤਾ ਕੱਟਿਆ ਗਿਆ।
ਹਾਂ,
ਅੱਗੇ ਤਾਂ ਗੁਰਦਾਸਪੁਰ, ਪਠਾਨਕੋਟ ਅੰਨੀ ਜਿੱਤ ਗਿਆ ਸੀ ਇਹ।
ਆਹੋ,
ਉਹ ਇਲਾਕਾ ਡੁਬੋ ਕੇ ਇਹਨੇ ਜਮਾਂ ਹੀ ਪੱਤਾ ਕੱਟ ਲਿਆ ਆਪਦਾ।
ਭੈਣ ਦਾ ਖ
ਹੁਣ ਨਹੀਂ ਇਹ ਜਿੱਤਦਾ।
ਹਾਂ ਹਾਂ, ਇਹਨੂੰ ਮਾਰ ਵੀ ਦੇਣਗੇ।
ਇਹਨੂੰ ਇੰਨਾ ਨਹੀਂ ਪਤਾ ਵੀ ਪੰਜਾਬ ਨੂੰ ਮਾਰਨ ਵਾਲੇ ਬਹੁਤ ਆਏ ਆ, ਪਰ ਪੰਜਾਬ ਨਹੀਂ ਮਰਦਾ ਕਿਸੇ ਤੋਂ।
ਹੂੰ ਹੂੰ ਬਖਤੌਰੇ ਵਾਲੀ ਗੱਲ ਆ। ਹਾਂ, ਭੈਣ ਦਾ ਖਸਮਾ ਕਿੰਨੇ ਕੁ ਮਾਰੇਗਾ? ਖਾਣ ਵਾਲੇ ਨੇ ਦੱਸਿਆ ਤਾਂ ਕਿੰਨੀ ਕੁ ਭੈਣੀ ਜਾਵੇਗਾ।
ਆਹ ਗੱਲ ਸਹੀ ਆ, ਕਹਿੰਦੇ ਕਿ ਮਾਰੇਗਾ ਤਾਂ ਹੋਰ ਜੰਮ ਜੰਮ ਕੇ ਆਉਣਗੇ ਪੰਜਾਬੀ।
ਹੂੰ, ਭਾਈ ਨਹੀਂ ਕੋਈ ਬੋਲਿਆ।
ਬਾਈ ਤਾਂ ਆਪ ਗਾਲਾਂ ਕੱਢੀ ਜਾਂਦਾ ਯਾਰ, ਉਹ ਕਹਿੰਦਾ ਬਹੁਤ ਮਾੜੀ ਗੱਲ ਹੋਈ ਹੈ।
ਹਾਂ, ਤਾਈ ਦਾ ਨਾਮ ਵੀ ਦੱਸਦਾ ਛੱਡ ਕੋਲ।
ਹੁਣ ਤੂੰ ਪਰਸੋਂ ਆਈ ਚੰਗਾ, ਤੈਨੂੰ ਮੀਟ ਖਵਾ ਕੇ ਤੋਰਾਂਗੇ ਯਾਰ।
ਚੰਗਾ। ਚੰਗਾ।
ਆਏਗਾ?
ਆਊਂਗਾ।
ਮੈਂ ਫੋਨ ਮਾਰੂੰਗਾ ਤੇ ਆ ਜੀ।
ਮੈਂ ਇਹਨੂੰ ਲੈ ਕੇ ਆਊਂ ਗੱਗੂ ਨੂੰ।
ਹੁਣ ਮੈਂ ਪਰਸੋਂ ਆਉਂਦਾ ਨਹੀਂ, ਮੇਰੇ ਤੋਂ ਆਇਆ ਨਹੀਂ ਜਾਣਾ, ਤੇ ਫੋਨ ਮਾਰੂੰਗਾ ਮੈਂ, ਤੂੰ ਆ ਜੀ ਚੰਗਾ।
ਚੰਗਾ।
ਨਾਲੇ ਮੀਟ ਪਵਾ ਲਈ ਘਰ ਵਾਸਤੇ, ਡੱਬੇ 'ਚ ਪਾ ਦਿਆਂਗੇ ਡੋਲਣੀ 'ਚ, ਨਾਲੇ ਤੂੰ ਖਾਇਆ ਹੀ ਉੱਥੇ।
ਚੰਗਾ। ਚੰਗਾ। ਇਹ ਚੰਦ ਕੋ ਤਾਂ ਕਾਇ ਮੁੰਡਿਆ ਬਖਤੌਰੇ?
ਇਹ ਚਾਰ ਮੁੰਡੇ ਆ, ਮੈਨੂੰ ਦੀਂਦੀ ਇਹ ਦੋ ਕੁੜੀਆਂ।
ਦੋ ਗਿਆਨੋ ਨਹੀਂ ਨਹੀਂ ਹੈ।
ਉਹੀ ਆ ਉਹੀ।
ਹਾਂ, ਮੰਨ ਗਿਆ। ਹਾਂ, ਭਾਈ ਕੋਲੇ ਰਹਿੰਦਾ ਹੈ।
ਚੱਲ ਚੰਗਾ ਫਿਰ ਮੈਂ ਜਾਂਦਾ ਚੰਗਾ।
ਮੇਰਾ ਨਾ ਕਰ ਫਿਰ, ਮੈਂ ਆ ਜਾਊਂਗਾ ਪਾਛੋਂ।
ਆ ਜਾਏਗਾ?
ਆਹੋ।
ਚੱਲ ਠੀਕ ਆ ਫਿਰ, ਆ ਜੀ ਚੰਗਾ।
ਚੰਗਾ। ਤੇ ਮੇਰੇ ਭਾਈ ਨੂੰ ਆਖਿਆ ਜੀ ਵੀ ਤੈਨੂੰ ਯਾਦ ਕਰਦਾ ਸੀ, ਚੰਗਾ ਨਾ ਤਾਈ ਨੂੰ। ਹਾਂ।
ਕੌਣ ਯਾਦ ਕਰਦਾ ਸੀ?
ਵੀ ਮਾਰੂ।
ਹਾਂ, ਮੈਂ ਕਹਿ ਦੂੰਗਾ ਵੀ ਮਾੜੂ ਯਾਦ ਕਰਦਾ ਸੀ ਬਈ।
ਆਹੋ, ਹਾਂ, ਹੌਲੀ ਹੌਲੀ ਜਾਓ ਤਾਂ ਕਾਹਦੇ ਤੇ ਆਇਆ?
ਮੈਂ ਤਾਂ ਤੁਰ ਕੇ ਹੀ ਆਇਆ ਯਾਰ।
ਤੁਰ ਕੇ ਫਿਰ। ਹਾਂ, ਕਿੱਥੇ ਕਹੋ ਤੈਨੂੰ ਆਂਦੇ ਘਰ ਕੋਲ ਬੈਠਿਆ?
ਓਏ ਯਾਰ ਇੱਧਰ ਬੈਠੇ
ਇੱਥੇ ਰਾਤ ਦੇ ਰਾਹ ਨਹੀਂ।
ਸੂਏ ਨਹੀਂ,
ਅੱਛਾ।
ਕੋਠੀ ਕੋਲੇ ਤਾਂ ਬੈਠੇ ਆ ਯਾਰ, ਆਪਣੇ ਖੇਤ ਦੇ ਮੱਥੇ ਤਾਂ ਬੈਠੇ ਆ।
ਹੈਲਾ। ਉੱਥੇ ਬੈਠਿਆ?
ਆਹੋ।
ਹੁਣ ਪਤਾ ਲੱਗਿਆ। ਮੈਂ ਆਖਿਆ ਕਿਤੇ ਮਗਰ ਬੈਠਾ। ਕਾਹਨੂੰ ਖੇਤ ਬੈਠਾ ਇੱਥੇ ਉਤਲੇ।
ਆਪਾਂ ਲੋਕਾਂ ਨੂੰ ਕਹਿ ਦਿੰਦੇ ਆ ਬਈ ਫਿਕਰ ਨਾ ਕਰੋ, ਅਸੀਂ ਜਿੰਨੇ ਜੋਗੇ ਹੈਗੇ ਆ ਭਾਈ ਤੁਹਾਡੀ ਸੇਵਾ ਕਰਾਂਗੇ ਅਸੀਂ,
ਹਾਂ, ਪੱਕੀ ਆ ਗੱਲ।
ਡੁੱਬਣ ਨਹੀਂ ਦਿੰਦੇ, ਹੌਸਲਾ ਨਾ ਛੱਡੋ।
ਹਾਂ, ਤੂੰ ਇਹਦੇ ਪਹਿਲੇ ਪਾਸੇ ਬੈਠੇ ਕੋ ਬੱਲੇ?
ਪਰਲੇ ਪਾਸੇ ਆ ਕੋਠੀ ਕੋਲੇ।
ਉਹ ਪਤਾ ਕੋਠੇ ਕੋਲ ਹੈ।
ਆਹੋ।
ਹੈਲਾ, ਕਾਹਦੇ ਤੇ ਆਇਆ?
ਤੁਰ ਕੇ ਹੀ ਹੈ।
ਤੇ ਫੇਰ ਹਨੇਰਾ ਕਿਉਂ ਕਰਦਾ ਜਾ ਇੱਥੇ ਪੈ ਗਈ?
ਚੱਲ ਮੈਂ ਪਾਣੀ ਪੂਣੀ ਪੀ ਲਾਂ, ਪਿਸ਼ਾਬ ਕਰਕੇ ਆਉਂਦਾ ਮੈਂ।
ਹਾਂ।
ਆ ਮੈਂ ਪਿਸ਼ਾਬ ਕਰ ਲਾਂ।
ਅੱਗੇ ਤੋੜ ਕੇ ਆ ਬਖਤੌਰੇ ਨੂੰ ਵਿਚਾਰੇ ਨੂੰ।
ਹਜੇ ਨਹੀਂ ਜਾਂਦਾ ਮੈਂ, ਠਹਿਰ ਕੇ ਜਾਊਂਗਾ।
ਹੈਲਾ।
ਅੜਕ ਕੇ ਜਾਂਦਾ ਮੈਂ, ਰਾਮੇ ਨੂੰ ਪੁੱਛਦਾ ਗੱਲਬਾਤ।
ਹੈ, ਤੁਰ ਕੇ ਆ, ਤੁਰ ਕੇ। ਹਾਂ।
ਕਿਆ ਉਹ ਭਾਈ ਹੋਣੀ ਆ ਇਹਦੇ ਕੋਲ। ਹਾਂ ਹਾਂ, ਜਾਵਰਦਾ ਜਾਵਰਦਾ।
ਕੀ ਲਿਆ ਤਾ ਤੂੰ ਇਹਦੇ ਵਾਸਤੇ? ਹਮ ਮੈਂ ਤਾਂ ਯਾਰ ਪਕੌੜੇ ਜੇ ਲੈ ਕੇ ਆਇਆ ਸੀ।
ਹਾਂ
ਪਕੌੜੇ ਨਾ ਲਿਆਇਆ ਕਰ, ਤੈਨੂੰ ਗਾਲਾਂ ਕੱਢੀ ਜਾਂਦਾ ਸੀ ਇਹ। ਇਹ ਦੁਪਹਿਰੇ ਤੈਨੂੰ ਗਾਲਾਂ ਕੱਢੀ ਜਾਂਦਾ ਸੀ ਤਾਂ। ਨਹੀਂ, ਮੈਨੂੰ ਨਹੀਂ ਕੱਢਦਾ ਹੋਣਾ ਸ਼ੇਰਾ। ਤੈਨੂੰ ਕੱਢੀ ਜਾਂਦਾ ਸੀ ਗਾਲਾਂ ਇਹ ਮਾੜੂ। ਮਾੜੂ ਮੈਨੂੰ ਗਾਲ ਨਹੀਂ ਕੱਢਦਾ।
ਹਾਂ, ਪਾਕਿਸਤਾਨ ਦੇ।
ਕਿਉਂ ਬਈ ਮਾੜੂ,
ਹਾਂ,
ਚੰਗੇ ਆ ਪਕੌੜੇ?
ਤੇਰਾ ਨਾ ਕਰੀ।
ਪਕੌੜੇ ਚੰਗੇ ਆ ਬਾਈ।
ਆਹੋ, ਤੇਰਾ ਨਾ ਕਰ, ਰੋਟੀ ਰਾਟੀ ਵੀ ਖਾਣੀ ਆ ਜਾ ਕੇ ਨੇ।
ਅੱਛਾ, ਹੁਣ ਤੂੰ ਐਂ ਕਰੀ ਫਿਰ ਪਰਸੋਂ ਆ ਜੀ ਚੰਗਾ,
ਚੰਗਾ।
ਇਹ ਨਾ ਹੋਵੇ ਤੂੰ ਨਾ ਆਵੇਂ।
ਕੋ ਨਹੀਂ ਆਉਂਗਾ, ਕੋਠੀ ਦੇ ਕੋਲੇ ਬੈਠੇ
ਆਹੋ, ਫੋਨ ਮਾਰੀ ਤੂੰ, ਰਾਮਾ ਤੈਨੂੰ ਲਿਆਊਗਾ ਗੱਡੀ ਤੇ।
ਬਾ ਫੇਰ ਠੀਕ ਆ।
ਮੈਂ ਰਾਮੇ ਨੂੰ ਕਹਿ ਜਾਣਾ ਚੰਗਾ।
ਚੰਗਾ
ਤੇ ਮੀਟ ਬਣਾਵਾਂਗੇ ਚੋਟੀ ਦਾ, ਬੱਕਰਾ ਬਣਾ ਕੇ ਇੱਕ ਮੁਰਗਾ।
ਚੰਗਾ,
ਕੀ ਬਣਾ ਕੇ, ਮੁਰਗਾ ਕਿ ਬੱਕਰਾ?
ਬੱਕਰਾ ਹੀ ਠੀਕ ਆ।
ਬੱਕਰਾ ਹੀ ਧਰਾਂਗੇ ਯਾਰ, ਤਾਕਤ ਤੂਕਤ ਆ ਜਾਂਦੀ ਹੈ ਬੁੱਢੇ ਹੱਟ।
ਆਹੋ ਆਹੋ,
ਮੈਂ ਤਾਂ ਬੱਕਰਾ ਖਾਂਦਾ ਕਰਕੇ ਤੁਰਿਆ ਫਿਰਦਾ, ਗੋਡੇ ਗਾਡੇ ਨਹੀਂ ਦੁਖਦੇ।
ਇਹ ਵੀ ਇਹ ਵੀ ਤੇਰੀ ਗੱਲ ਪੱਕੀ ਆ, ਜਾਨ ਪੈਂਦੀ ਆ।
ਤੇ ਹੋਰ ਬੱਕਰੇ ਨਾਲ ਨਰੋਆ ਹੁੰਦਾ ਬੰਦਾ, ਐਂ ਚੋਟੀ ਦਾ ਬਣ ਜਾਂਦਾ। ਆ ਜਿੰਨੇ ਪਹਿਲਵਾਨ ਆ ਸਾਰੇ ਬੱਕਰਾ ਖਾਂਦੇ ਆ ਬਾਈ।
ਖਾਂਦੇ ਆ।
ਆਹ ਤਾਂ ਘਰ ਦੇ ਤੇਲ 'ਚ ਕੱਢੇ ਆ, ਸਰ੍ਹੋਂ ਦੇ ਤੇਲ 'ਚ ਘਰ ਦੇ 'ਚ।
ਆਹ
ਹਾਂ ਹਾਂ, ਦੇਖਿਆ ਕਿੰਨੇ ਸਵਾਦ ਬਣੇ ਆ।
ਹਾਂ ਹਾਂ,
ਸਰ੍ਹੋਂ ਦਾ ਤੇਲ ਆਪਣੇ ਘਰ ਦਾ ਵਾਧੂ ਹੈ।
ਹੈਗਾ।
ਹੋਰ ਮੈਂ ਤਾਂ ਰਾਮੇ ਨੂੰ ਆਖਿਆ ਸੀ ਗੇਲਣ ਚੱਕ ਲਿਆ ਇੱਕ ਪਿਆ ਆਪਣੇ ਘਰੇ, ਦਾਲ ਦੂਲ ਸਰ੍ਹੋਂ ਦੇ ਤੇਲ 'ਚ ਬਣਾਇਆ ਕਰੋ, ਦਾਲ ਦੂਲ ਬਹੁਤ ਸਵਾਦ ਬਣਦੀ ਹੈ।
ਅੱਛਾ, ਹੈਗਾ। ਨਹੀਂ ਨਹੀਂ ਬਣਦਾ ਨਾ, ਇਹ ਵੀ ਗੱਲ ਪੱਕੀ ਹੈ ਭਗਤਾ ਦਾ। ਹਾਂ,
ਕਿੱਲਾ ਸਰ੍ਹੋਂ ਦਾ ਬੀਜਿਆ ਸੀ ਐਤਕੀ।
ਇਹ ਭੋਡੀ ਵਾਲੀ ਚ ਬੀਜਿਆ ਸੀ ਕਾ
ਆਹੋ, ਉੱਥੇ ਹੀ ਬੀਜਿਆ ਸੀ।
ਹੈਗਾ।
ਚੱਲ ਚੰਗਾ ਫਿਰ ਮੈਂ ਜਾਣਾ ਹੈ।
ਉਹ ਚਾਹ ਪੀ- ਹਾਂ, ਇਹਨੂੰ ਬੀੜੇ ਨੂੰ ਕਹੀਆ ਬੀੜਾ ਮੰਗਾ ਦੇ।
ਉਹ ਰਾਮੇ ਨੂੰ ਕਹਿ ਦਿੰਦਾ, ਰਾਮਾ ਲਿਆ ਦੂ।
ਹਾਂ, ਰਾਮੇ ਨੂੰ ਕਹੀ ਬਾਈ ਬਣ ਕੇ ਮੈਂ ਤੂੰ ਹੈ ਨਹੀਂ ਮੇਰੇ ਕੋਲ।
ਚੰਗਾ, ਤੂੰ ਲੜਿਆ ਨਾ ਕਰ, ਰਾਮਾ ਦਾ ਲੜਦਾ ਬਾਹਲਾ ਮੇਰੇ ਨਾਲ।
ਹਾਂ, ਨਹੀਂ ਲੜਦਾ ਯਾਰ, ਹੁਣ ਨਹੀਂ ਲੜਦਾ।
ਮੈਂ ਉਹਨੂੰ ਕਹਿ ਦੂੰਗਾ ਬਈ ਤੇ ਰਾਮਿਆ ਤੇ ਤੂੰ ਇਹਨੂੰ ਲੈ ਕੇ ਆਈ ਇੱਥੇ,
ਆ ਬੀੜਾ ਮੰਗਾ ਕੇ ਗਈ। ਚੰਗਾ, ਕਹਿ ਜੀ ਉਹਨੂੰ।
ਤੇ ਰਾਮੇ ਨਾਲ ਜੀਪ ਤੇ ਐਸ ਵੇਲੇ ਆ ਜੀ। ਚੰਗਾ
ਚੰਗਾ, ਹਾਂ, ਆਇਆ ਤਾਂ ਉੱਥੇ ਸਰ।
ਚੰਗਾ, ਚੱਲ ਜਾਨਾ ਮੈਂ।
ਚੰਗਾ, ਮੇਰਾ ਨਾ ਕਰ।
ਉਹ ਚੰਗਾ।
ਆਹੋ, ਹੋਇਆ।
ਉੱਪਰ।